ਜੈ ਹੋ, ਜੈ ਹੋ, ਜੈ ਹੋ। ਹਾਂ ਵੀ ਬੱਚਾ, ਕੀ ਫਰਿਆਦ ਹੈ ਤੇਰੀ?
ਬਾਬਾ ਜੀ, ਮੇਰਾ ਵੀਜ਼ਾ ਲਵਾ ਦਿਓ। ਮੈਂ ਸੁਣਿਆ ਤੁਸੀਂ ਪਾਸਪੋਰਟ ਨੂੰ ਹੱਥ ਲਾ ਕੇ ਵੀਜ਼ਾ ਲਵਾ ਦਿੰਦੇ ਹੋ।
ਲਵਾਏ ਆ ਬੱਚਾ, ਬਥੇਰੇ ਲਵਾਏ ਆ। ਬਥੇਰੇ ਲੋਕ ਜਹਾਜ਼ ਭਰ ਭਰ ਕੇ ਕੈਨੇਡਾ, ਅਮਰੀਕਾ ਭੇਜ ਦਿੱਤੇ। ਲਿਆ ਦਿਖਾ ਤੂੰ ਵੀ ਆਪਦਾ ਪਾਸਪੋਰਟ। ਵੀਜ਼ਾ ਤਾਂ ਬੱਚਾ ਤੇਰਾ ਲੱਗਿਆ ਪਿਆ। ਬਸ ਤੂੰ ਆਪਦਾ ਪਾਸਪੋਰਟ ਲੈ ਕੇ ਕੈਨੇਡਾ ਦੀ ਐਮਬੈਸੀ ਪਹੁੰਚ, ਉਹ ਤਾਂ ਤੈਨੂੰ ਗੇਟ ਤੋਂ ਆਪ ਲੈ ਕੇ ਜਾਣਗੇ ਵੀ ਬਾਬਾ ਜੀ ਦਾ ਹੁਕਮ ਹੋਇਆ, ਵੀਜ਼ਾ ਲਾ ਕੇ ਭੇਜਣਗੇ।
ਪੱਕਾ ਬਾਬਾ ਜੀ? ਮੈਨੂੰ ਨਾ ਘਬਰਾਹਟ ਜੀ ਹੋਈ ਜਾਂਦੀ ਹੈ।
ਘਬਰਾਉਣ ਵਾਲੀ ਤਾਂ ਗੱਲ ਹੀ ਕੋਈ ਨਹੀਂ, ਜਦੋਂ ਅਸੀਂ ਕਹਿ ਰਹੇ ਹਾਂ ਨਾ ਕਿ ਵੀਜ਼ਾ ਤਾਂ ਲੱਗਿਆ ਪਿਆ। ਬਾਬੇ ਤਾਂ ਜਾਣੀ ਜਾਣ ਹੁੰਦੇ ਆ ਕਮਲੀਏ।
ਮੈਂ ਲੱਗਦਾ ਜਾਣੀ ਜਾਣਦੇ ਆ, ਤੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਵੀ ਇਹ ਪਾਸਪੋਰਟ ਨਹੀਂ, ਗੈਸ ਵਾਲੀ ਕਾਪੀ ਹੈ। ਆਇਆ ਵੱਡਾ ਬਾਬਾ।
ਉਹ ਸ਼ਰਧਾ ਤਾਂ ਰੱਖਦੇ ਬੱਚਾ, ਵੀਜ਼ਾ ਤਾਂ ਲੱਗ ਜਾਣਾ ਸੀ, ਬਸ ਸ਼ਰਧਾ ਨਹੀਂ ਤੁਹਾਡੀ।